ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਚੰਡਾਲ ਨੂੰਹਾਂ ਵਿੱਚ ਬੇਬੇ ਤੇ ਬਾਪੂ ਨੇ ਜਿਹੜਾ ਫੈਸਲਾ ਲਿਆ, ਉਸ ਨਾਲ ਸਾਰਿਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ, ਕਿਉਂ ਨਹੀਂ ਉਹ ਚਾਹੁੰਦੇ ਕਿ ਬੇਬੇ ਬਾਪੂ ਦਾ ਇਹ ਫੈਸਲਾ ਮੰਨਿਆ ਜਾਵੇ। ਇਸ video 'ਚ ਬਣੇ ਰਹੋ, ਅੱਗੇ ਤੁਹਾਨੂੰ ਅਸੀਂ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਾਪੂ ਜੀ ਜਦੋਂ ਉਹਨਾਂ ਨੂੰ ਛੁਡਵਾ ਕੇ ਘਰ ਲੈ ਕੇ ਆਏ ਤਾਂ ਪ੍ਰੀਤ ਨੇ ਉਹਨਾਂ ਨੂੰ ਰੱਖਣ ਤੋਂ ਮਨਾ ਕਰ ਦਿੱਤਾ, ਪਰ ਸੰਦੀਪ ਨੇ ਕਿਹਾ ਕਿ ਹਾਂ, ਤੂੰ ਉਹਨਾਂ ਨੂੰ ਆਪਣੇ ਕੋਲ ਰੱਖ, ਕਿਉਂਕਿ ਬੇਬੇ ਬਾਪੂ ਇਕੱਠੇ ਰਹਿਣਾ ਚਾਹੁੰਦੇ ਹਨ, ਉਹ ਨਹੀਂ ਚਾਹੁੰਦੇ ਕਿ ਉਹ ਕਿਸੇ ਤੇ ਬੋਝ ਬਣਨ। ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਲੈ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਹੁਣ ਇਕੱਠੇ ਹੀ ਰਵਾਂਗੇ, ਚਾਹੇ ਅਸੀਂ ਘਰ ਦੀ ਛੱਤ ਤੇ ਕਿਉਂ ਹੀ ਨਾ ਰਹੀਏ। ਅਸੀਂ ਆਪਣੇ ਬੱਚਿਆਂ ਨੂੰ ਇੱਕ ਮੌਕਾ ਦਿੱਤਾ ਹੈ। ਸਾਨੂੰ ਪਤਾ ਹੈ ਕਿ ਇਹਨਾਂ ਦਾ ਪੁਲਿਸ ਨੇ ਬਹੁਤ ਕੁੱਟ-ਕੁੱਟ ਕੇ ਕੁਟਾਪਾ ਚਾੜ੍ਹਿਆ, ਪਰ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਤੇ ਬਾਰ-ਬਾਰ ਕੋਈ ਇੱਦਾਂ ਤਸ਼ੱਦਦ ਕਰੇ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਤੇ ਮੇਰੀ ਪਤਨੀ, ਅਸੀਂ ਦੋਨੋਂ ਜਣੇ ਘਰ ਦੀ ਛੱਤ ਤੇ ਬਣੇ ਕਮਰੇ ਵਿੱਚ ਰਵਾਂਗੇ, ਜਿਸ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਇਸ ਗੱਲ ਬਾਰੇ ਹਜੇ ਸੋਨੂ ਜੀਤਾ ਨੂੰ ਕੋਈ ਵੀ ਖਬਰ ਨਹੀਂ ਲੱਗੀ, ਕਿਉਂਕਿ ਇਹ ਫੈਸਲਾ ਬੇਬੇ ਤੇ ਬਾਪੂ ਦਾ ਆਪਣਾ ਹੈ। ਪਰ ਪ੍ਰੀਤ ਤੇ ਵਿੱਕੀ ਨੂੰ ਇਸ ਗੱਲ ਦਾ ਦੁੱਖ ਲੱਗ ਰਿਹਾ ਹੈ। ਉਹ ਇਸ ਗੱਲ ਨਾਲ ਸਹਿਮਤ ਨਹੀਂ ਹਨ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਜੇਕਰ ਇਹ ਗੱਲ ਪਾਲੀ ਭੈਣ ਨੂੰ ਪਤਾ ਲੱਗੀ ਜਾਂ ਪੁਲਿਸ ਵਾਲਿਆਂ ਨੂੰ ਪਤਾ ਲੱਗੀ ਤਾਂ ਸਾਰਾ ਦੋਸ਼ ਸਾਡੇ ਤੇ ਹੀ ਆ ਜਾਣਾ ਹੈ, ਕਿਉਂਕਿ ਪੁਲਿਸ ਨੇ ਇਹਨਾਂ ਨੂੰ ਛੱਡਣ ਵੇਲੇ ਬਾਪੂ ਜੀ ਨੂੰ ਕਿਹਾ ਸੀ ਕਿ ਜੇਕਰ ਹੁਣ ਇਹ ਤੁਹਾਨੂੰ ਰੋਟੀ ਨਹੀਂ ਦਿੰਦੇ ਜਾਂ ਤੁਹਾਡੇ ਨਾਲ ਚੰਗਾ ਬਿਹੇਵ ਨਹੀਂ ਕਰਦੇ ਤਾਂ ਤੁਸੀਂ ਸਿੱਧਾ ਮੈਨੂੰ ਇੱਕ ਫੋਨ ਕਰਨਾ ਤੇ ਮੈਂ ਇਹਨਾਂ ਨੂੰ ਆ ਕੇ ਆਪਣੇ ਆਪ ਹੀ ਘਰੋਂ ਚੱਕ ਕੇ ਲੈ ਜਾਵਾਂਗਾ। ਤਾਂ ਪ੍ਰੀਤ ਡਰ ਜਾਂਦੀ ਹੈ ਤੇ ਵਿੱਕੀ ਨੂੰ ਕਹਿੰਦੀ ਹੈ ਕਿ ਤੁਸੀਂ ਇਸ ਫੈਸਲੇ ਨੂੰ ਟਾਲੋ, ਅਸੀਂ ਬਾਪੂ ਜੀ ਦਾ ਇਹ ਫੈਸਲਾ ਨਹੀਂ ਮੰਨ ਸਕਦੇ, ਕਿਉਂਕਿ ਇਸ ਨਾਲ ਸਾਡੀ ਹੀ ਬੁਰੀ ਹਾਲਤ ਹੋਣ ਵਾਲੀ ਹੈ। ਕੰਵਲ ਤਾਂ ਸੰਦੀਪ ਨੇ ਤਾਂ ਬਚ ਕੇ ਨਿਕਲ ਜਾਣਾ ਹੈ। ਤੁਸੀਂ ਦੱਸੋ ਅਸੀਂ ਕੀ ਕਰੀਏ? ਉਹਨਾਂ ਨੂੰ ਪੁਲਿਸ ਦਾ ਡਰ ਇੰਨਾ ਜ਼ਿਆਦਾ ਪੈ ਗਿਆ ਹੈ ਕਿ ਹੁਣ ਉਹ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਜਿਸ ਨਾਲ ਉਹਨਾਂ ਨੂੰ ਦੁਬਾਰਾ ਤੋਂ ਜੇਲ੍ਹ ਜਾਣਾ ਪਵੇ। ਇਸ ਕਰਕੇ ਉਹ ਬਾਪੂ ਜੀ ਦੇ ਇਸ ਫੈਸਲੇ ਨਾਲ ਸਹਿਮਤ ਨਹੀਂ ਹਨ, ਪਰ ਬਾਪੂ ਜੀ ਨੇ ਜਿਹੜਾ ਫੈਸਲਾ ਕਰ ਲਿਆ ਹੈ, ਉਹ ਉਸ ਫੈਸਲੇ ਤੇ ਅਟੱਲ ਹਨ। ਹੁਣ ਦੇਖਦੇ ਹਾਂ ਕਿ ਸੋਨੂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਉਹ ਬਾਪੂ ਜੀ ਨੂੰ ਕੀ ਕਹੇਗਾ, ਭੂਆ ਜੀ ਨੂੰ ਬੁਲਾਏਗਾ ਜਾਂ ਪਾਲੀ ਭੈਣ ਨੂੰ ਵੀ ਫੋਨ ਕਰਕੇ ਬਾਹਰੋਂ ਬੁਲਾਏਗਾ। ਤੇ ਸਾਡੀ video 'ਚ ਬਣੇ ਰਹੋ। ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਬਾਪੂ ਜੀ ਦਾ ਇਹ ਫੈਸਲਾ ਅਟੱਲ ਰਹਿੰਦਾ ਹੈ ਜਾਂ ਇਸ ਨੂੰ ਬਦਲਿਆ ਜਾਂਦਾ ਹੈ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਬਣੇ ਰਹਿਣ ਲਈ ਧੰਨਵਾਦ। Thank you.
ਯਾਰ, ਤੂੰ ਉਹ ਚੀਜ਼।